ਦੋਸਤੋ, Peera Fakira Di Nagri channel ਤੇ ਅੱਜ ਕਾਲ ਭੈਰੋ ਬਾਬਾ ਜੀ ਦਾ ਜੋ ਕਿ ਘਰ ਕੀਲਣ ਵਾਲਾ ਮੰਤਰ ਪਾਠ ਲੈ ਕੇ ਹਾਜ਼ਰ ਹੋਏ ਹਾਂ, ਜਿਸ ਮੰਤਰ ਪਾਠ ਦੇ ਨਾਲ ਤੁਸੀਂ ਆਪਣੇ ਘਰ ਦੀ ਕੀਲ ਕਰ ਸਕਦੇ ਆ, ਹੋਰ ਕਿਸੇ ਦੇ ਘਰ ਦੀ ਕੀਲ ਕਰ ਸਕਦੇ ਆ, ਕਿਸੇ ਦੇ ਦੁਕਾਨ ਦੀ ਕੀਲ ਕਰ ਸਕਦੇ ਆ, ਕਿਸੇ ਦੀ ਥਾਂ ਦੀ ਕੀਲ ਕਰ ਸਕਦੇ ਆ। ਔਰ ਇਹ ਕਾਲ ਭੈਰੋਂ ਜੀ ਦਾ ਕੀਲ ਕਰਨ ਵਾਲਾ ਮੰਤਰ ਬੜਾ ਸ਼ਕਤੀਸ਼ਾਲੀ, ਬੜਾ ਤਾਕਤਵਰ ਹੈ, ਜਿਸ ਮੰਤਰ ਦੇ ਨਾਲ ਕੀਲ ਕੀਤੀ ਹੋਈ ਕਦੀ ਵੀ ਟੁੱਟ ਨਹੀਂ ਸਕਦੀ। ਸੋ ਦੋਸਤੋ, ਇਸ ਮੰਤਰ ਨੂੰ ਸਿੱਧ ਕਰਨੇ ਦੇ ਲਈ ਆਪਾਂ ਨੂੰ ਸਮਾਂ ਦੇਣਾ ਪਵੇਗਾ, ਜਿਹਦੇ ਵਿੱਚ ਆਪਾਂ ਨੂੰ ਇਕਤਾਲੀ ਦਿਨ ਦਾ ਸਮਾਂ ਲੱਗੇਗਾ। ਇਕਤਾਲੀ ਦਿਨ ਦੇ ਸਮੇਂ ਦੇ ਲਈ ਆਪਾਂ ਇਸ ਮੰਤਰ ਨੂੰ, ਇਸ ਸ਼ਬਦ ਨੂੰ ਸਿੱਧ ਕਰਨੇ ਦੇ ਲਈ ਜਾਂ ਤਾਂ ਆਪਣੇ ਘਰ ਬਿਲਕੁਲ ਅਲੱਗ ਬੰਦ ਕਮਰੇ ਦੇ ਵਿੱਚ ਵੀ ਕਰ ਸਕਦੇ ਹਾਂ, ਜਾਂ ਫਿਰ ਕਿਸੇ ਜਲ ਦੇ ਕਿਨਾਰੇ ਤੇ ਵੀ ਕਰ ਸਕਦੇ ਹਾਂ, ਜਾਂ ਕਿਤੇ ਉਜਾੜ ਦੇ ਵਿੱਚ ਵੀ ਕਰ ਸਕਦੇ ਹਾਂ। ਲੇਕਿਨ ਜਿਨ੍ਹਾਂ ਕੋਲ ਇਹ ਸਾਧਨ ਨਹੀਂ ਤਾਂ ਉਹ ਆਪਣੇ ਘਰ ਦੇ ਵਿੱਚ ਵੀ ਇੱਕ ਬਿਲਕੁਲ ਅਲੱਗ ਕਮਰਾ ਹੋਣਾ ਚਾਹੀਦਾ ਜਿਹਦੇ ਵਿੱਚ ਇਸ ਮੰਤਰ ਨੂੰ ਸਿੱਧ ਕਰ ਸਕਦੇ ਹਾਂ। ਦੋਸਤੋ, ਇਸ ਜਾਪ ਨੂੰ ਸਿੱਧ ਕਰਨੇ ਦੇ ਲਈ ਆਪਾਂ ਜਿਸ ਵੀ ਕਮਰੇ ਦੇ ਵਿੱਚ ਜਿੱਥੇ ਵੀ ਬੈਠ ਕੇ ਕਰਨਾ ਚਾਹੁੰਦੇ ਹਾਂ, ਤੇ ਜਾਂ ਤਾਂ ਕਾਲੇ ਪੱਥਰ ਤੇ ਬੈਠਣਾ ਪਵੇਗਾ, ਜਾਂ ਫਿਰ ਕਾਲਾ ਆਸਣ ਵਿਛਾ ਕੇ, ਕਾਲੇ ਬਸਤਰ ਪਹਿਨ ਕੇ, ਜੋਤ ਜਗਾ ਕੇ ਇਸ ਮੰਤਰ ਦਾ ਜਾਪ, ਧੂਫ ਅਗਰਬੱਤੀ ਲਾ ਕੇ, ਕੋਲ ਪਾਣੀ ਜਲ ਦਾ ਲੋਟਾ ਰੱਖ ਕੇ ਇਸ ਮੰਤਰ ਦਾ ਜਾਪ ਕਰਨਾ ਹੋਵੇਗਾ। ਦੋਸਤੋ, ਇਸ ਮੰਤਰ ਨੂੰ ਸਿੱਧ ਕਰਨੇ ਦੇ ਲਈ ਜੋ ਕਿ ਪੂਰਬ ਦਿਸ਼ਾ ਵੱਲ ਮੂੰਹ ਕਰ ਸਕਦੇ ਹਾਂ, ਪੱਛਮ ਦਿਸ਼ਾ ਵੱਲ ਮੂੰਹ ਕਰ ਸਕਦੇ ਹਾਂ, ਜਾਂ ਦੋਨਾਂ ਦਿਸ਼ਾ ਤੋਂ ਇੱਕ ਦਿਸ਼ਾ ਵੱਲ, ਜਿਹੜੀ ਦਿਸ਼ਾ ਵੱਲ ਮੂੰਹ ਕਰਕੇ ਕਰ ਸਕਦੇ ਹਾਂ। ਇਹਦੇ ਲਈ ਇੱਕ ਪਿਆਲਾ ਸ਼ਰਾਬ ਦਾ ਭਰ ਕੇ ਉਹਦੇ ਵਿੱਚ ਸੱਤ ਤਰ੍ਹਾਂ ਦੇ ਨਸ਼ੇ ਹੋਰ ਪਾਉਣੇ ਆ, ਜਿਵੇਂ ਅਫੀਮ ਹੋ ਗਈ, ਭੰਗ ਹੋ ਗਿਆ, ਧਤੂਰਾ ਹੋ ਗਿਆ, ਇੱਦਾਂ ਦੇ ਸੱਤ ਨਸ਼ੇ ਹੋਰ ਪਾ ਕੇ, ਜਾਣੀ ਕਿ ਇਸ ਪਿਆਲੇ ਦੇ ਵਿੱਚ ਸ਼ਰਾਬ ਸਣੀ ਅੱਠ ਨਸ਼ੇ ਹੋਣੇ ਚਾਹੀਦੇ, ਧਤੂਰਾ ਹੋ ਗਿਆ, ਇੱਦਾਂ ਦੇ ਅੱਠ ਨਸ਼ੇ ਪੂਰੇ ਕਰਕੇ ਕਾਲਾ ਜਾਂ ਲਾਲ ਮੁਰਗਾ, ਸੱਤ ਤਰ੍ਹਾਂ ਦੀ ਮਠਿਆਈ ਦੇਣੀ ਆ, ਲੱਡੂ, ਦੋ ਮਿੱਠੇ ਪਾਨ, ਸਾਰਾ ਸਮਾਨ ਲੈ ਕੇ ਜਿਸ ਦਿਨ ਵੀ ਤੁਸੀਂ ਇਹਦਾ ਜਾਪ ਸ਼ੁਰੂ ਕਰਨਾ ਹੈ, ਇਹ ਸਾਰਾ ਸਮਾਨ ਲਿਜਾ ਕੇ ਪਾਠ ਤੋਂ ਬੈਠਣ ਤੋਂ ਪਹਿਲਾਂ ਜਲ ਦੇ ਕਿਨਾਰੇ ਤੇ ਰੱਖ ਕੇ, ਜੋਤ ਜਗਾ ਕੇ, ਉੱਥੇ ਅੱਗ ਤੇ ਧੂਪ ਪਾ ਕੇ, ਇਹ ਸਾਰਾ ਸਮਾਨ ਰੱਖ ਕੇ, ਕਾਲ ਭੈਰੋ ਬਾਬਾ ਜੀ ਦੇ ਕੋਲੋਂ ਇਜਾਜ਼ਤ ਲੈ ਕੇ ਉੱਥੇ ਇਹ ਜਿੰਨਾ ਵੀ ਸਮਾਨ ਹੈ ਸਾਰਾ ਅੱਠ ਤਰ੍ਹਾਂ ਦੇ ਨਸ਼ੇ, ਦੋ ਸਿਗਰਟਾਂ ਲਾ ਕੇ ਵੀ ਰੱਖ ਸਕਦੇ ਹਾਂ। ਸਾਰਾ ਸਮਾਨ ਰੱਖ ਕੇ, ਜੋ ਵੀ ਇੱਕ ਮੁਰਗਾ, ਸਾਰਾ ਸਮਾਨ ਜੋ ਵੀ ਦੱਸਿਆ ਹੈ ਰੱਖ ਕੇ, ਮੱਥਾ ਟੇਕ ਕੇ ਵਾਪਸ ਆ ਜਾਣਾ। ਇਹ ਸਾਰੇ ਸਮਾਨ ਦੇ ਨਾਲ ਸਵਾ ਦੋ ਮੀਟਰ ਕਾਲਾ ਕੱਪੜਾ ਵੀ ਰੱਖ ਕੇ ਆਉਣਾ ਹੈ। ਇਹ ਸਾਰੀਆਂ ਚੀਜ਼ਾਂ ਦਾ ਥੋੜ੍ਹਾ ਥੋੜ੍ਹਾ ਜਿਹੜੀਆਂ ਸਮੱਗਰੀ ਆ, ਇਹਦਾ ਧੂਫ ਪਾ ਕੇ ਅਤੇ ਸਾਰਾ ਸਮਾਨ ਰੱਖ ਕੇ ਆਉਣਾ ਹੈ। ਦੋਸਤੋ, ਜੇਕਰ ਫਿਰ ਤੁਸੀਂ ਜਲ ਦੇ ਕਿਨਾਰੇ ਤੇ ਹੀ ਬੈਠ ਕੇ ਇਹਦਾ ਜਾਪ ਕਰਦੇ ਹੋ ਤਾਂ ਬਹੁਤ ਵਧੀਆ ਆ। ਜੇ ਇੱਦਾਂ ਨਹੀਂ ਕਰ ਸਕਦੇ, ਫਿਰ ਘਰ ਦੇ ਵਿੱਚ ਆ ਕੇ ਇੱਕ ਕਮਰੇ ਦੇ ਵਿੱਚ ਇਹਦਾ ਜਾਪ ਕਰਨਾ ਹੈ ਅਤੇ ਨਾਲ ਦੀ ਨਾਲ ਥੋੜ੍ਹੀ ਜਿਹੀ ਅੱਗ 'ਤੇ ਧੂਪ ਪਾਉਂਦੇ ਰਹਿਣਾ ਅਤੇ ਲਗਾਤਾਰ ਇਕਤਾਲੀ ਦਿਨ ਜਾਪ ਕਰਨਾ ਹੈ। ਜੇ ਜਲ ਦੇ ਕਿਨਾਰੇ ਕਰਦੇ ਹੋ ਤਾਂ ਸਭ ਤੋਂ ਵਧੀਆ ਆ, ਉਜਾੜ ਦੇ ਵਿੱਚ ਕਰਦੇ ਹੋ ਵਧੀਆ ਹੈ, ਨਹੀਂ ਤਾਂ ਜੇ ਘਰ ਦੇ ਵਿੱਚ ਕਰਨਾ ਤਾਂ ਕਰ ਸਕਦੇ ਹਾਂ, ਲੇਕਿਨ ਬਿਲਕੁਲ ਅਲੱਗ ਕਮਰਾ ਹੋਣਾ ਚਾਹੀਦਾ ਜਿਹਦੇ ਵਿੱਚ ਕੋਈ ਆਉਂਦਾ ਜਾਂਦਾ ਨਹੀਂ ਹੋਣਾ ਚਾਹੀਦਾ। ਉਜਾੜ ਦੇ ਵਿੱਚ ਵੀ ਉੱਥੇ ਹੀ ਬੈਠਣਾ ਹੈ ਜਿੱਥੇ ਕੋਈ ਆਉਂਦਾ ਜਾਂਦਾ ਨਹੀਂ ਹੋਣਾ ਚਾਹੀਦਾ। ਸੋ ਦੋਸਤੋ, ਇਹ ਤੁਹਾਡਾ ਕਲਮਾ ਮੰਤਰ ਕਾਲ ਭੈਰੋ ਜੀ ਦਾ ਇਹ ਸ਼ਬਦ ਸਿੱਧ ਹੋ ਜਾਵੇਗਾ। ਫਿਰ ਤੁਸੀਂ ਜਦ ਵੀ ਕਿਸੇ ਦਾ ਘਰ ਕੀਲਣਾ ਹੋਵੇ ਤਾਂ ਚਾਰ ਕਿੱਲਾ ਲੈ ਕੇ ਉੱਥੇ ਇਹ ਪਾਠ ਗਿਆਰਾਂ ਵਾਰੀ ਪੜ੍ਹ ਕੇ ਤੁਸੀਂ ਘਰ ਅਗਲੇ ਦਾ ਕੀਲ ਸਕਦੇ ਆ। ਸੋ ਦੋਸਤੋ, ਪਹਿਲਾਂ ਇਹ ਹੁਣ ਕਾਲ ਭੈਰੋ ਬਾਬਾ ਜੀ ਦਾ ਜੋ ਮੰਤਰ ਹੈ ਉਹ ਇਸ ਤਰ੍ਹਾਂ ਹੈ। ਆਸ ਕੀਲਾਂ ਪਾਸ ਕੀਲਾਂ, ਸਾਢੇ ਤਿੰਨ ਹੱਥ ਧਰਤੀ ਕੀਲਾਂ, ਕੋਲ ਭੈਰੋਂ ਬਿਠਾਇਆ, ਜਗਦਾ ਮਸਾਣ ਕੀਲਾਂ, ਕੀਲਾਂ ਕੱਚੀ ਕਾਇਆ, ਕੋਠੇ ਦੀਆਂ ਕੜੀਆਂ ਕੀਲਾਂ, ਚਾਰੇ ਪਲੰਘ ਦੇ ਪਾਵੇ ਕੀਲਾਂ, ਮੇਰੀ ਕੀਲੀ ਸਤਯੁਗ, ਮੇਰੇ ਗੁਰੂ ਕੀ ਕੀਲੀ ਅੱਠ ਯੁਗ, ਜੇ ਮੇਰੀ ਕੀਲ ਟੁੱਟੇ ਤਾਂ ਮਾਤਾ ਪਾਰਵਤੀ ਕਾ ਜੱਤ ਟੁੱਟੇ, ਪਿੰਡ ਕਾਚਾ ਸ਼ਬਦ ਸਾਚਾ, ਦੇਖਾਂ ਬਾਬਾ ਭੈਰੋਂ ਤੇਰੇ ਇਲਮ ਕਾ ਤਮਾਸ਼ਾ। ਸੋ ਦੋਸਤੋ, ਇਹ ਕਾਲ ਭੈਰੋ ਬਾਬਾ ਜੀ ਦਾ ਜੋ ਕਿ ਕਲਮਾ ਮੰਤਰ ਪਾਠ ਹੈ, ਜਿਸ ਨੂੰ ਸਿੱਧ ਕਰਨੇ ਦੇ ਲਈ ਜਿਵੇਂ ਵਿਧੀ ਦੱਸੀ ਹੈ, ਵਿਧੀ ਦੇ ਅਨੁਸਾਰ ਹੀ ਇਸ ਕਲਮੇ ਨੂੰ ਤੁਸੀਂ ਸਿੱਧ ਕਰ ਸਕਦੇ ਆ। ਸੋ ਦੋਸਤੋ, ਜਿਹੜੇ ਗੁਰੂ ਵਾਲੇ ਹੋਣਗੇ ਉਹ ਹੀ ਇਸ ਕਲਮੇ ਨੂੰ ਹੱਥ ਪਾਉਣ। ਜਿਨ੍ਹਾਂ ਦੇ ਗੁਰੂ ਮਹਾਰਾਜ ਇਸ ਕਲਮੇ ਨੂੰ ਸਿੱਧ ਕਰਨੇ ਦੀ ਇਜਾਜ਼ਤ ਦਿੰਦੇ ਨੇ, ਉਹ ਕਰ ਸਕਦੇ ਆ। ਜਿਨ੍ਹਾਂ ਦੇ ਗੁਰੂ ਮਹਾਰਾਜ ਇਸ ਕਲਮੇ ਨੂੰ ਸਿੱਧ ਕਰਨੇ ਦੀ ਇਜਾਜ਼ਤ ਨਹੀਂ ਦਿੰਦੇ, ਉਹ ਨਾ ਕਰਨ। ਸੋ ਦੋਸਤੋ, ਜਿਹੜੇ ਵੀ ਇਸ ਚੈਨਲ ਤੇ ਮੇਰੇ ਸਤਿਕਾਰਯੋਗ ਵੀਰ ਨਵੇਂ ਆ, ਉਹਨਾਂ ਨੂੰ ਬੇਨਤੀ ਕਿ ਇਸ ਚੈਨਲ ਨੂੰ ਸਬਸਕ੍ਰਾਈਬ ਕਰਨਾ, ਵੀਡੀਓ ਲਾਈਕ ਕਰਨੀ ਆ, ਕਮੈਂਟ ਬਾਕਸ ਦੇ ਵਿੱਚ ਜੈ ਪੀਰਾਂ ਦੀ ਜ਼ਰੂਰ ਲਿਖਣੀ ਆ। ਜਲਦ ਹੀ ਕਿਸੇ ਨਵੇਂ ਕਲਮੇ ਮੰਤਰ ਪਾਠ ਦੇ ਨਾਲ ਹਾਜ਼ਰ ਹੋਵਾਂਗੇ। ਸੋ ਦੋਸਤੋ, ਜਦ ਤੱਕ ਲਈ ਜੈ ਪੀਰਾਂ ਦੀ।